ਕੀ ਨਾਮ ਹੈ ਜੀ?
ਮੇਰਾ ਨਾਮ ਰਜਿੰਦਰਪਾਲ ਜੀ, ਰਾਜਾ ਜੀ।
ਅ, ਰਜਿੰਦਰ ਜੀ, ਤੁਹਾਡਾ ਰੋਡ ਤੇ ਘਰ ਹੈ, ਲਗਾਤਾਰ ਅਵਾਰਾ ਪਸ਼ੂਆਂ ਦਾ ਇੱਥੇ ਕਹਿਰ ਨਜ਼ਰ ਆ ਰਿਹਾ ਲਾਈਟ।
ਆਹ ਆਪਣੀ ਸ਼ਾਪ ਹੈ ਜੀ।
ਠੀਕ ਹੈ।
ਠੀਕ ਹੈ, ਮੈਂ ਉਰੇ ਦੇਖਦੀ ਰਹਿੰਦੇ ਹਾਂ ਜੀ।
ਠੀਕ ਹੈ, ਇੱਕ ਹਾਦਸਾ ਹੋਇਆ ਅੱਜ, ਕੋਈ ਚੱਕਣ ਤੱਕ ਨਹੀਂ ਆਇਆ, ਕੀ ਕਹਿਣਾ?
ਇਹ ਤਾਂ ਹੁਣ ਇਹ ਤੇ ਤੁਸੀਂ ਦੇਖ ਲਿਓ, ਇਹ ਅੱਜ ਸਾਰੀ ਦਿਹਾੜੀ ਐਂ ਪਿਆ ਰਹੂਗਾ। ਉਹ ਹੱਡਾ ਰੋੜੀ ਵਾਲੇ ਨੇ ਠੇਕੇ ਇਹਨਾਂ ਨੇ ਬੰਦ ਕਰਤੇ ਸਰਕਾਰੀ, ਹੁਣ ਇਹ ਉਹ ਖੁੱਲਾ ਚੱਲ ਰਿਹਾ। ਹਜ਼ਾਰ ਰੁਪਇਆ ਦਿਓ ਤਾਂ ਚੱਕਦੇ ਨੇ, ਨਹੀਂ ਕੋਈ ਨਹੀਂ ਚੱਕਦਾ। ਕੌਣ ਚੱਕਦਾ ਦੱਸੋ?
ਇੱਕ ਨੌਜਵਾਨ ਦੀ ਮੌਤ ਹੋਈ ਹੈ ਇੱਥੇ, ਕੁਛ ਉਹਦੇ ਬਾਰੇ ਪਤਾ ਲੱਗਿਆ ਤੁਸੀਂ ਤੁਹਾਡੇ ਲਈ ਕਦੋਂ ਤੱਕ?
ਉਹਦੇ ਬਾਰੇ ਕੀ ਕਰੀਏ ਜੀ, ਉਹ ਵਿਚਾਰਾ ਢੱਠਿਆਂ ਨੂੰ ਪਰਾਂ ਹਟਾਉਂਦਾ ਸੀ ਜੀ ਟਰੱਕ ਵਾਲਾ। ਰਾਤ ਨੂੰ ਲਾਈਟ, ਇਹ ਮੇਨ ਕਾਰਨ ਤਾਂ ਲਾਈਟਾਂ ਦਾ ਜੀ, ਲਾਈਟਾਂ ਨਹੀਂ ਚੱਲਦੀਆਂ ਜੀ। ਜਿਹੜੀਆਂ ਚੋਰੀਆਂ ਚਾਰੀਆਂ ਜੋ ਕੁਝ ਵੀ ਉਰੇ ਹੁੰਦਾ ਜੀ, ਇਹ ਬਿਨਾਂ ਲਾਈਟਾਂ ਤੋਂ ਹੁੰਦਾ ਜੀ। ਉਰੇ ਕੋਈ ਨਹੀਂ ਪੁੱਛਦਾ ਜੀ। ਹਾਂ, ਇਹਦਾ ਕੋਈ ਨਹੀਂ ਪੁੱਛਦਾ।
ਅਵਾਰਾ ਪਸ਼ੂਆਂ ਦਾ ਹਾਲੇ ਤੱਕ ਹੱਲ ਕਿਉਂ ਨਹੀਂ ਹੋ ਰਿਹਾ? ਕਿਉਂਕਿ ਲਗਾਤਾਰ ਅਸੀਂ ਦੇਖ ਰਹੇ ਹਾਂ ਸੜਕਾਂ ਤੇ ਅਵਾਰਾ ਪਸ਼ੂ ਨੇ, ਰਾਤ ਨੂੰ ਨਾ ਲਾਈਟਾਂ ਚੱਲਦੀਆਂ ਨੇ, ਹਾਦਸੇ ਬਹੁਤ ਹੋ ਰਹੇ ਨੇ ਕਿਸੇ।
ਇਹਦਾ ਇਹ ਪਤਾ ਜੀ ਕੀ ਗੱਲ ਹੈ, ਇਹ ਮੇਰੇ ਵਰਗੇ ਬਣਾਤੇ ਤੁਹਾਨੇ ਪ੍ਰਧਾਨ ਹੈ ਵੀ ਆ ਲਾਲਾ ਜੀ ਨੇ ਹੈ ਵੀ ਇਹਨਾਂ ਨੂੰ ਪ੍ਰਧਾਨ ਬਣਾਓ, ਕਿਉਂ ਇਹਦਾ ਫੋਕੀਆਂ ਮੁੱਛਾਂ ਨੇ, ਕੋਈ ਕੋਈ ਕਿਸੇ ਨੂੰ ਨਹੀਂ ਪੁੱਛਦਾ। ਆ ਗਈ ਤੁਹਾਡੇ ਦਿਮਾਗ 'ਚ? ਇੱਥੇ ਕੋਈ ਨਹੀਂ ਹੈਗਾ ਜੀ ਕਿਸੇ ਦਾ, ਨਾ ਕੋਈ ਘਬਰਾਉਣ ਵਾਲੀ ਗੱਲ ਨਹੀਂ, ਤੇ ਕੋਈ ਨਹੀਂ ਪੁੱਛਦਾ। ਗਊਸ਼ਾਲਾ ਦੇਖੋ ਤੁਸੀਂ ਜਾ ਕੇ ਕਿੰਨੀਆਂ ਵਿਹਲੀਆਂ ਪਈਆਂ ਨੇ, ਉਹਨਾਂ 'ਚ ਇਹਨਾਂ ਦੇ ਦੋ ਕੁ ਮਹੀਨੇ ਕਟਾਏ ਜਾਣ ਵਿਚਾਰਿਆਂ ਦੇ। ਇਹ ਕਿਉਂ ਹਾਦਸੇ ਵਾਪਰਨ, ਕਿਉਂ ਹਾਦਸੇ ਵਾਪਰਨ? ਇਹਨਾਂ ਨੂੰ ਕੋਈ ਨਹੀਂ ਜੀ, ਕੋਈ ਨਹੀਂ ਪੁੱਛਦਾ ਜੀ। ਤੁਸੀਂ ਜਿਹੜੀ ਮਰਜ਼ੀ ਗਊਸ਼ਾਲਾ 'ਚ ਵਗ ਜਾਓ, ਹੁਣ ਬਾਹਰੋਂ ਤੋਂ ਰਾਤ ਨੂੰ ਕੱਢ ਦੇਣਗੇ ਜੀ। ਦੱਸੋ ਉੱਥੇ ਕੀ ਕਮੀ ਹੈ?
ਹਾਂਜੀ, ਕੀ ਨਾਮ ਹੈ ਸਰ?
ਮੈਂ ਏਐਸਆਈ ਜਸਵੀਰ ਸਿੰਘ ਮਹਿਕਮਾ ਸੇਵਾ।
ਅ, ਜਸ ਅ, ਜਸਵੀਰ ਜੀ, ਇੱਕ ਹਾਦਸਾ ਹੋਇਆ ਸੜਕ ਤੇ, ਅ, ਕਿੰਨੇ ਸਮੇਂ ਬਾਅਦ ਜਿਹੜੀ ਤੁਹਾਨੂੰ ਇਤਲਾਹ ਕਦੋਂ ਮਿਲੀ ਹੈ?
ਸਾਨੂੰ ਇਤਲਾਹ ਹੁਣੇ ਕਰੀਬ ਇੱਕ ਘੰਟਾ ਪਹਿਲਾਂ ਮਿਲੀ ਹੈਗੀ ਵੀ ਇੱਥੇ ਕੋਈ ਐਕਸੀਡੈਂਟ ਦੌਰਾਨ ਡੈੱਡ ਬੋਡੀ ਪਈ ਹੈਗੀ ਤੇ ਉਹ ਮੌਕੇ ਤੇ ਆ ਪਹੁੰਚੇ ਆ, ਪਰ ਸ਼ਨਾਖਤ ਨਹੀਂ ਹੋ ਰਹੀ ਅਜੇ ਤੱਕ ਇਹਦੀ ਕੋਈ।
ਠੀਕ ਹੈ ਜੀ। ਠੀਕ ਹੈ। ਹੂੰ। ਹੂੰ।
ਸ਼ਨਾਖਤ ਵਾਸਤੇ ਹੁਣ ਤੱਕ ਰੱਖੀ ਰੱਖੀ ਹੈ।
ਠੀਕ ਹੈ।
ਇਹਨੂੰ ਲੈ ਕੇ ਅਸੀਂ ਹਸਪੀਟਲ ਜਾ ਰਹੇ ਹਾਂਗੇ ਤੇ ਮੋਰਚਰੀ 'ਚ ਰਖਾਵਾਂਗੇ ਬਹੱਤਰ ਘੰਟਿਆਂ ਵਾਸਤੇ।
ਹੂੰ। ਹਾਂ।
ਜੇ ਸ਼ਨਾਖਤ ਹੁੰਦੀ ਹੈ ਤਾਂ ਉਸ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ।
ਅ, ਜਸਵੀਰ ਜੀ, ਇੱਕ ਹੈਰਾਨੀ ਦੀ ਗੱਲ ਦੇਖਣ ਨੂੰ ਮਿਲੀ ਹੈ ਕਿ ਅ, ਮੌਕੇ ਤੇ ਹਾਦਸਾ ਹੁੰਦਾ ਹੈ, ਜਿਹੜੀ ਪੁਲਿਸ ਦੇ ਅਧਿਕਾਰੀ ਐਸਐਸਐਫ ਪਹੁੰਚ ਜਾਂਦੀ ਹੈ, ਪੁਲਿਸ ਅਧਿਕਾਰੀ ਲੇਟ ਪਹੁੰਚਦੇ ਨੇ, ਦੂਜਾ ਕੋਈ ਐਂਬੂਲੈਂਸ ਨਹੀਂ ਪਹੁੰਚਦੀ, ਤੁਸੀਂ ਆਪਦੀ ਗੱਡੀ ਰਾਹੀਂ ਜਿਹੜਾ ਇਹਨਾਂ ਨੂੰ ਹਸਪੀਟਲ ਲੈ ਕੇ ਜਾ ਰਹੇ ਹੋ, ਕੀ ਕਾਰਨ? ਕੋਈ ਐਂਬੂਲੈਂਸ ਹੈ ਨਹੀਂ ਜਾਂ ਕਿ ਉਹਨਾਂ ਨਾਲ ਰਾਬਤਾ ਕਾਇਮ ਨਹੀਂ ਹੋਇਆ?
ਉਹ ਦੇਖੋ, ਰਾਬਤਾ ਤਾਂ ਕਾਇਮ ਕਰ ਰਹੇ ਹੈਗੇ ਆਪਣੇ ਜਿਹੜੇ ਹਾਈਵੇ ਵਾਲੇ ਹੈਗੇ ਨੇ, ਉਹਨਾਂ ਨਾਲ ਕਰ ਰਹੇ ਹਾਂ, ਕੀਤਾ ਫੋਨ।
ਹੂੰ। ਹੂੰ। ਹੂੰ।
ਫਿਰ ਵੀ ਇਹਦੇ ਜਿਹੜੀ ਡੈੱਡ ਬੋਡੀ ਹੈ ਇਹਨੂੰ ਸਾਂਭਣਾ ਜ਼ਰੂਰੀ ਹੈਗਾ, ਕਿਉਂਕਿ ਇੱਥੇ ਬੇਅਦਬੀ ਹੁੰਦੀ ਹੈਗੀ ਤੇ ਉਸ ਕਰਕੇ ਮਤਲਬ ਅਸੀਂ ਆਪਣੀ ਗੱਡੀ 'ਚ ਲੈ ਕੇ ਜਾ ਰਹੇ ਹਾਂ ਤੇ ਇਹਨੂੰ ਮੋਰਚਰੀ 'ਚ ਰਖਵਾ ਰਹੇ ਹਾਂ।
ਹੂੰ। ਹੂੰ। ਠੀਕ ਹੈ। ਤਾਂ ਮੌਕੇ ਤੇ ਕੋਈ ਪ੍ਰਬੰਧ ਨਹੀਂ ਹੋਇਆ ਤਾਂ ਆਪਣੀ ਗੱਡੀ 'ਚ ਲਿਜਾਣੀ ਪੈ ਰਹੀ ਹੈ।
ਹਾਂਜੀ ਹਾਂਜੀ, ਚਲੋ ਕਰਨਾ ਹੀ ਹੁੰਦਾ ਇਹ ਤਾਂ, ਡੈੱਡ ਬੋਡੀ ਦਾ ਮਤਲਬ ਇਹਨੂੰ ਸਾਂਭਣਾ ਤਾਂ ਹੈਗਾ ਹੀ ਹੈ ਜੀ।
ਠੀਕ ਹੈ ਸਰ।
ਤੁਹਾਨੂੰ ਕੀ ਲੱਗਦਾ ਵੀ ਕਿਸ
ਕੋਈ ਐਕਸੀਡੈਂਟ ਹੀ ਹੋਇਆ ਲੱਗਦਾ ਕਿਸੇ ਵਹੀਕਲ ਨਾਲ ਇਹ ਵੱਜਿਆ ਹੋਇਆ, ਵੈਸੇ ਅਨਨੋਨ ਹੈ ਡੈੱਡ ਬੋਡੀ ਅਜੇ ਤੱਕ।
ਹੂੰ।
ਕੋਈ ਨਿਸ਼ਾਨ ਜਾਂ ਕੋਈ?